ਤਰਨਤਾਰਨ ਵਾਲਿਓ, ਬਹੁਤ ਵਧੀਆ ਕੀਤਾ ਤੁਸੀਂ ਮਨਦੀਪ ਸਿੰਘ ਨੂੰ ਹਰਾ ਕੇ। ਸੂਰੀ ਨੂੰ ਮਾਰ ਕੇ ਤੇ ਸੂਬੇ ਸਰਹੰਦ ਨੂੰ ਮਾਰ ਕੇ ਇਹਨਾਂ ਨੇ ਚੰਗਾ ਕੰਮ ਕੀਤਾ ਸੀਗਾ? ਜੇ ਉਹ ਜਿੱਤ ਜਾਂਦਾ ਤੇ ਉਹਨੇ ਤਾਂ ਕਰ ਦੇਣਾ ਸੀ। ਜਿਹੜੇ ਆਪਣੇ ਪਿਓ ਦੀ ਪੱਗ ਨੂੰ ਹੱਥ ਪਾਇਆ ਜਿਨ੍ਹਾਂ, ਉਹ 2 ਨੰਬਰ ਤੇ ਹੋ ਗਏ ਤੇ ਮਨਦੀਪ 3 ਨੰਬਰ ਤੇ ਹੋ ਗਿਆ। ਸੰਦੀਪ ਸਿੰਘ ਸੰਨੀ ਤੇ ਅੰਮ੍ਰਿਤਪਾਲ ਕਾਹਦੇ ਲਈ ਬੈਠੇ ਹੋ? ਸ਼ੌਂਕ ਨੂੰ ਬੈਠੇ ਹੋਏ ਨੇ? ਉਹ ਰੋਂਦੇ ਹੋਣਗੇ ਹੁਣ ਅੰਦਰ ਬੈਠੇ।
ਹਾਂਜੀ ਬਾਦਲ ਸਾਹਿਬ, ਮੁੱਛਾਂ ਨੂੰ ਬਟਾ ਦੇ ਲਓ ਤੇ ਪੱਗ ਦਾ ਸਟਾਈਲ ਥੋੜਾ ਜਿਹਾ ਵੱਡੇ ਬਾਦਲ ਵਰਗਾ ਕਰ ਲਓ, ਕਿਉਂਕਿ ਆਉਣ ਵਾਲੀ ਸਰਕਾਰ 2027 ਦੇ ਵਿੱਚ ਆਪਣੀ ਹੈ। ਇਹ ਗੱਲ ਕਲੀਅਰ ਕੱਟ ਹੋ ਚੁੱਕੀ ਹੈ ਜਿਮਨੀ ਚੋਣਾਂ ਤੋਂ।
ਮੇਰਾ ਵੀਰ ਨਾ, ਅੱਗੇ ਬੇਅਦਬੀਆਂ ਕਰਾ ਕੇ ਰੱਜੇ ਨਹੀਂ ਤੁਸੀਂ? ਦਿੰਨਾ ਪਿਆ ਤੂੰ ਬੈਠਾ ਪੰਪ ਨੂੰ, ਕੀ ਕਰ ਦੇਗਾ ਆ ਕੇ ਬਾਦਲ?
ਜਿਨ੍ਹਾਂ ਨੇ ਪੰਥਕ ਹੋਣ ਦਾ ਢੋਲ ਵਜਾਇਆ ਸੀ, ਉਹਨਾਂ ਦਾ ਜਲੂਸ ਨਿਕਲਿਆ ਚੰਗੀ ਤਰ੍ਹਾਂ।
ਆ ਬੁੱਢੇ ਨੂੰ ਨਾ ਅਕਲ ਨਹੀਂ ਆ ਸਕਦੀ। ਤੂੰ ਗੋਲਕ ਚੋਰ ਸੀ ਤੇ ਗੋਲਕ ਚੋਰ ਹੀ ਰਹਿਣਾ। ਉਹ ਕਦੇ ਤਾਂ ਸਿੱਧਾ ਚੱਲ ਪਿਆ ਕਰ ਖਸਮਾ, ਕਦੇ ਤਾਂ ਹੱਕ 'ਚ ਬੋਲਿਆ ਕਰ। ਬਹਿ ਜਾਨਾ ਕੁਰਸੀ ਤੇ ਰੱਖ ਕੇ ਵੱਡਾ ਜਿਹਾ ਢਿੱਡ।
ਤੇ ਹਰਮੀਤ ਸਿੰਘ ਸੰਧੂ ਜਿੱਤੇ ਨੇ ਔਰ ਅਗਲਿਆਂ ਨੇ ਗਰਾਊਂਡ ਲੈਵਲ ਤੇ ਕੰਮ ਕੀਤਾ ਹੈ।
ਤੂੰ ਕਿਹਾ ਵੀ ਹਰਮੀਤ ਸਿੰਘ ਸੰਧੂ ਜਿੱਤੇ ਨੇ, ਤੇਰਾ ਪਤਾ ਲੱਗੀ ਜਾਂਦਾ ਨਾ।
ਜਿਨ੍ਹਾਂ ਮਾਤਾ ਭੈਣਾਂ ਨੇ ਵੋਟਾਂ ਪਾਈਆਂ ਨਾ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਅੱਗੇ ਤੋਂ ਮੈਂ ਆਸ ਵੀ ਕਰਦਾ ਜਿਹੜਾ ਵੀ ਉਮੀਦਵਾਰ ਜਿੱਤਿਆ ਤੇ ਆਪਣੇ ਜਿਹੜੇ ਵਾਅਦੇ ਕੀਤੇ ਨੇ ਉਹਨਾਂ ਉੱਤੇ ਪੂਰਾ ਉਤਰੇ, ਨਸ਼ਾ ਪਿੰਡਾਂ ਪਿੰਡਾਂ 'ਚ ਖਤਮ ਕੀਤਾ ਜਾਵੇ ਅਤੇ ਜਿਹੜੇ ਵੀ ਵਿਕਾਸ ਹੋਣ ਵਾਲੇ ਵਿਕਾਸ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬੀ ਵੀਰਾਂ ਨੂੰ ਤੇ ਤਰਨਤਾਰਨ ਵਾਲਿਆਂ ਨੂੰ ਖਾਸ ਕਰਕੇ। ਤੁਹਾਨੂੰ ਵਧਾਈ ਬਣਦੀ ਹੈ ਵੀਰੋ, ਬਹੁਤ ਤੁਸੀਂ ਗ੍ਰੇਟ ਕੰਮ ਕੀਤਾ ਹੈ। ਸਭ ਤੋਂ ਜ਼ਿਆਦੀਆਂ ਸ਼ਹਾਦਤਾਂ, ਸਭ ਤੋਂ ਜ਼ਿਆਦੀਆਂ ਸ਼ਹੀਦੀਆਂ ਜੇ ਦਿੱਤੀਆਂ ਨੇ ਤਾਂ ਤਰਨਤਾਰਨ ਇਲਾਕੇ ਨੇ ਦਿੱਤੀਆਂ। ਤੇ ਕੀ ਹੋ ਗਿਆ ਤੁਹਾਨੂੰ? ਤੁਸੀਂ ਚੰਗਾ ਮਾੜਾ ਬੰਦਾ ਹੀ ਨਹੀਂ ਪਛਾਣ ਸਕੇ। ਖਾਓ ਛਿੱਤਰ ਫਿਰ ਖਾਧੀ ਚੱਲੋ। ਇੱਥੋਂ ਤੱਕ ਵੇਖੋ ਵੀ ਬੇਅਦਬੀਆਂ ਵਾਲੇ ਪਾਰਟੀ ਨੂੰ ਵੀ ਤੁਸੀਂ 2 ਨੰਬਰ ਤੇ ਰੱਖਿਆ ਤੇ ਮਨਦੀਪ ਸਿੰਘ ਉਹ 3 ਨੰਬਰ ਤੇ ਰਿਹਾ। ਬੇਅਦਬੀਆਂ ਵਾਲੇ ਜਿਹੜੇ ਆਪਣੇ ਪਿਓ ਨੂੰ ਪੈ ਗਏ, ਜਿਹੜੇ ਆਪਣੇ ਪਿਓ ਦੀ ਪੱਗ ਨੂੰ ਹੱਥ ਪਾਇਆ ਜਿਨ੍ਹਾਂ, ਉਹ 2 ਨੰਬਰ ਤੇ ਹੋ ਗਏ ਤੇ ਮਨਦੀਪ 3 ਨੰਬਰ ਤੇ ਹੋ ਗਿਆ। ਕਿਉਂ? ਇਹਨੇ ਸੂਬਾ ਮਾਰਤਾ ਸੀ ਇਹਦੇ ਭਰਾ ਨੇ। ਤਾਂ ਇਹਦੇ ਭਰਾ ਨੇ ਪਹਿਲਾਂ ਉਹ ਜਿਹੜਾ ਬਕਦਾ ਸੀ ਗੰਦ ਨਿੱਤ ਸੂਰੀ, ਉਹਨੂੰ ਗੱਡੀ ਚੜਾਇਆ ਸੀ, ਤਾਂ ਕਰਕੇ ਤੁਸੀਂ ਇਹ ਕੰਮ ਕੀਤਾ। ਸੂਬੇ ਸਰਹੰਦ ਦਾ ਸਾਰਿਆਂ ਨੂੰ ਪਤਾ ਲੱਗ ਗਿਆ ਨਾ ਵੀ ਕੀ ਉਹਨੇ ਨੀਚ ਹਰਕਤਾਂ ਕੀਤੀਆਂ ਸੀ ਉਹਨਾਂ ਟਾਈਮਾਂ 'ਚ। ਤਰਨਤਾਰਨ ਵਾਲਿਆਂ ਨੂੰ ਤਾਂ ਖਾਸ ਕਰਕੇ ਪਤਾ ਹੋਣਾ ਚਾਹੀਦਾ ਸੀ, ਕਿਉਂਕਿ ਸੰਤਾਪ ਸਭ ਤੋਂ ਜ਼ਿਆਦਾ ਤੁਸੀਂ ਹੰਢਾਇਆ ਸੀ। ਤੁਹਾਡੇ ਨਾਲ ਬਹੁਤ ਵੱਡਾ ਗਿਲਾ ਰਹੂਗਾ, ਬਹੁਤ ਵੱਡਾ, ਜਿਹੜਾ ਤੁਸੀਂ ਕੰਮ ਕਰਤਾ। ਮੇਰੀ ਸੁਣੋ ਗੱਲ, ਕੱਲੇ ਚੱਲ ਤਰਨਤਾਰਨ ਦੀ ਵੀ ਨਹੀਂ ਗੱਲ, ਤੁਸੀਂ ਜੁੱਤੀਆਂ ਖਾਣ ਹੀ ਗਿੱਝੇ ਜੇ ਯਾਰ, ਤੁਸੀਂ ਜੁੱਤੀਆਂ ਹੀ ਖਾਣੀਆਂ ਸਾਰੀ ਉਮਰ ਇਹਨਾਂ ਤੋਂ। ਕੀ ਤੁਸੀਂ ਯਾਰ ਭਵਿੱਖ ਆਪਦਾ ਬੱਚਿਆਂ ਦਾ ਬਚਾ ਲੋਗੇ? ਜੇ ਉਹ ਜਿੱਤ ਜਾਂਦਾ ਤਾਂ ਹਰਾਇਆ ਨਾ, ਬਹੁਤ ਵਧੀਆ ਕੰਮ ਕੀਤਾ ਤੁਸੀਂ ਹਰਾ ਕੇ। ਜਿੱਤ ਜਾਂਦਾ ਤੇ ਉਹ ਜਵਾਕ ਨਸ਼ਿਆਂ ਤੋਂ ਦੂਰ ਹੋ ਜਾਂਦੇ ਹਨਾ, ਵੀ ਉਹ ਚੰਗੇ ਰਾਹ ਪਾਉਂਦਾ, ਵਿਕਾਸ ਹੋ ਜਾਂਦਾ ਕੋਈ ਮਾੜਾ ਮੋਟਾ ਤੁਹਾਡੇ ਹਲਕੇ ਦਾ। ਆਹੀ ਗਲਤ ਕੰਮ ਉਹਨੇ ਕਰਨੇ ਸੀ, ਤਾਂ ਤੁਹਾਨੂੰ ਜਿਤਾਇਆ ਨਹੀਂ। ਆ ਚੰਗੇ ਕੰਮ ਕਰਨੇ ਨੇ ਜਿਨ੍ਹਾਂ ਨੂੰ ਤੁਸੀਂ ਜਿਤਾਤਾ ਉਹਨਾਂ ਤਾਂ। ਤੁਹਾਡੇ ਪੈਸੇ ਆ ਗਏ ਨੇ ਮੁਆਵਜ਼ੇ ਵਾਲੇ ਤੁਹਾਡੇ ਖਾਤਿਆਂ 'ਚ? ਦੇ ਕਿੰਨੇ ਕੁ ਖੜੀ ਸੀ ਸਰਕਾਰ? ਦੱਸੋ ਹਾਂ ਵੀ ਕਿੰਨੇ ਕੁ ਸਰਕਾਰ ਨੇ ਆ ਕੇ ਬਾਂਹ ਫੜ ਲਈ ਸੀ? ਇੰਨਾ ਹੀ ਦੱਸ ਦਿਓ ਵੀ ਤੁਹਾਡੇ ਹੜ੍ਹਾਂ ਵਾਲੇ ਪੈਸੇ ਆ ਗਏ ਨੇ ਖਾਤਿਆਂ 'ਚ, ਪਾਤੇ ਸਰਕਾਰ ਨੇ? ਤੁਸੀਂ ਤਾਂ ਯਾਰ ਸ਼ਰਮ ਹੀ ਲਾਹ ਲਈ ਏ ਵੀ ਜੁੱਤੀਆਂ ਖਾਣੀਆਂ, ਤੇਲ ਲਾ ਕੇ ਬਹਿ ਜਾਂਦੇ ਜੇ ਵੀ ਮਾਰੀ ਚੱਲੋ ਸੋਟੇ, ਸਾਨੂੰ ਕੋਈ ਫਰਕ ਨਹੀਂ।
ਅਸੀਂ ਤਾਂ ਤੁਹਾਨੂੰ ਹੀ ਸਿਰ ਦਾ ਤਾਜ ਬਣਾ ਕੇ ਰੱਖਣਾ। ਸੰਦੀਪ ਸਿੰਘ ਸੰਨੀ ਤੇ ਅੰਮ੍ਰਿਤਪਾਲ ਸਿੰਘ ਖਾਲਸਾ, ਉਹ ਅੰਦਰ ਬੈਠੇ ਆ ਨਾ ਡਿਬਰੂਗੜ੍ਹ ਜੇਲ੍ਹ 'ਚ, ਕਿੰਨਾ ਕਰਕੇ ਬੈਠੇ ਨੇ? ਤੁਹਾਡੇ ਕਰਕੇ ਬੈਠੇ, ਤੁਹਾਡੇ ਬੱਚਿਆਂ ਦੇ ਭਵਿੱਖ ਕਰਕੇ ਬੈਠੇ ਨੇ। ਉਹ ਕਾਹਦੇ ਲਈ ਬੈਠੇ? ਉਹ ਸ਼ੌਂਕ ਨੂੰ ਬੈਠੇ ਹੋਏ ਨੇ? ਉਹ ਰੋਂਦੇ ਹੋਣਗੇ ਹੁਣ ਅੰਦਰ ਬੈਠੇ ਵੀ ਅਸੀਂ ਇਹਨਾਂ ਲਈ ਅੰਦਰ ਬੈਠੇ ਆ ਜਿਹੜੇ ਸਾਡੇ ਬਣਦੇ ਹੀ ਨਹੀਂ। ਮੂਸੇ ਵਾਲੇ ਨੂੰ ਤੁਹਾਡੇ ਵਰਗੇ ਲੋਕਾਂ ਨੇ ਮਰਵਾਇਆ, ਮਾਨਸੇ ਵਾਲੇ ਜਿਹੜੇ ਸੀ। ਹਜੇ ਤੱਕ ਲੋਕ ਪਿੱਟਦੇ ਨਾ ਉਹਨਾਂ ਨੂੰ, ਹਜੇ ਤੱਕ ਲੋਕ ਉਹਨਾਂ ਨੂੰ ਗਾਲਾਂ ਦਿੰਦੇ ਨੇ ਵੀ ਜੇ ਤੁਸੀਂ ਜਿਤਾ ਦਿੰਦੇ ਮੂਸੇ ਵਾਲਾ ਤੇ ਮੂਸੇ ਵਾਲਾ ਮਰਦਾ ਨਾ। ਤੇ ਹੁਣ ਡਿਬਰੂਗੜ੍ਹ ਤੁਹਾਡੇ ਜਵਾਕ ਭੇਜਤੇ ਉਹਨਾਂ। ਜਿਹੜੇ ਯਾਰ ਚੰਗੇ ਕੰਮ ਤੇ ਲਾਉਣ, ਉਹ ਤੁਹਾਨੂੰ ਜ਼ਹਿਰ ਲੱਗਦੇ ਨੇ। ਤੁਸੀਂ ਨਹੀਂ ਚਾਹੁੰਦੇ ਵੀ ਜੇ ਸਾਡਾ ਜਵਾਕ ਪੜ੍ਹ ਲਿਖ ਕੇ ਸਾਡੇ ਜਵਾਕਾਂ ਨੂੰ ਅਕਲ ਆ ਜੇਗੀ, ਕਿ ਤੁਸੀਂ ਆਪਦੀਆਂ ਜਵਾਕ ਜਵੂਕ ਆ ਮਹਿਕਪ੍ਰੀਤ ਵਰਗੇ ਬਣਾਉਣੇ ਨੇ, ਸਰਲੀਨ ਵਰਗੇ ਬਣਾਉਣੇ ਨੇ? ਫਿਰ ਕਹੋਗੇ ਵੀ ਹਰੇਕ ਵੀਡੀਓ 'ਚ ਹੀ ਠੋਕ ਦਿੰਦੇ ਨੇ ਇਹਨਾਂ ਨੂੰ। ਫਿਰ ਤਾਂ ਇਹੀ ਇਸ ਦਾ ਮਤਲਬ ਵੀ ਇਹੋ ਜਿਹੀਆਂ ਪਾਰਟੀਆਂ ਚੁਣੋਗੇ ਤਾਂ ਆਹੀ ਕੁਝ ਹੋਣਾ ਜਿਹੜਾ ਕੁਝ ਚੱਲ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਤਰਨਤਾਰਨ ਤੋਂ ਰਿਜ਼ਲਟ ਆ ਚੁੱਕਾ ਹੈ ਤੇ ਰਿਜ਼ਲਟ ਤਕਰੀਬਨ 20,000 ਦੇ ਨੇੜੇ ਛੇੜੇ ਲਾਗੇ ਮੈਨੂੰ ਵੋਟਾਂ ਪਈਆਂ ਨੇ। ਜਿਨ੍ਹਾਂ ਵੀਰ ਭਰਾਵਾਂ ਨੇ ਮੈਨੂੰ ਵੋਟਾਂ ਪਾਈਆਂ, ਜਿਨ੍ਹਾਂ ਮਾਤਾ ਭੈਣਾਂ ਨੇ ਵੋਟਾਂ ਪਾਈਆਂ ਨੇ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਅੱਗੇ ਤੋਂ ਮੈਂ ਆਸ ਵੀ ਕਰਦਾ ਜਿਹੜਾ ਵੀ ਉਮੀਦਵਾਰ ਜਿੱਤਿਆ ਤੇ ਆਪਣੇ ਜਿਹੜੇ ਵਾਅਦੇ ਕੀਤੇ ਨੇ ਉਹਨਾਂ ਉੱਤੇ ਪੂਰਾ ਉਤਰੇ, ਨਸ਼ਾ ਪਿੰਡਾਂ ਪਿੰਡਾਂ 'ਚ ਖਤਮ ਕੀਤਾ ਜਾਵੇ ਅਤੇ ਜਿਹੜੇ ਵੀ ਵਿਕਾਸ ਹੋਣ ਵਾਲੇ ਵਿਕਾਸ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਦੀਪ ਵੀਰ ਜੀ, ਤੁਸੀਂ ਧੰਨਵਾਦ ਕਰਤਾ ਤੇ ਤੁਹਾਡਾ ਵੀ ਬਹੁਤ ਧੰਨਵਾਦ, ਤੁਹਾਡੇ ਵੀਰ ਦਾ ਵੀ ਬਹੁਤ ਧੰਨਵਾਦ ਜਿਹਨੇ ਕੋਈ ਸੇਵਾ ਨਿਭਾਈ ਏ। ਇੱਕ ਮੈਂ ਸਵਾਲ ਹੁਣ ਤਰਨਤਾਰਨ ਵਾਲਿਆਂ ਨੂੰ ਕਰਨਾ ਚਾਹੁੰਦਾ, ਉਹ ਜਿੱਤ ਕੇ ਤੁਹਾਡਾ ਧੰਨਵਾਦ ਕੀਤਾ, ਉਹਨੇ ਤਾਂ ਫੇਰ ਹਾਰ ਕੇ ਕਰਤਾ। ਤੇ ਮਨਦੀਪ ਵੀਰ ਨੇ ਗੱਲ ਕੀਤੀ ਵੀ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਆ ਵਿਕਾਸ ਦੇ ਜਾਂ ਨਸ਼ੇ ਦੇ, ਵੀ ਉਹ ਬੰਦ ਕਰਨ। ਬਾਈ ਜੀ, ਤੁਹਾਨੂੰ ਵੀ ਪਤਾ ਹੈ ਤੇ ਵੇਖਣ ਵਾਲਿਆਂ ਨੂੰ ਵੀ ਪਤਾ ਹੈ ਤੇ ਸਾਨੂੰ ਵੀ ਪਤਾ ਹੈ ਵੀ ਇਹ ਵਾਅਦੇ ਵਾਅਦੇ ਹੀ ਰਹਿ ਜਾਂਦੇ ਹੁੰਦੇ ਨੇ। ਇੱਥੇ ਗੁਟਕਾ ਸਾਹਿਬ ਦੇ ਸਹੁੰ ਚੱਕ ਕੇ ਨਹੀਂ ਕਈ ਪਾਰਟੀਆਂ ਨੇ ਕੁਛ ਕੀਤਾ। ਇੱਥੇ ਐਡੇ ਐਡੇ ਸੁਪਨੇ ਵਿਖਾਏ ਭਗਵੰਤ ਮਾਨ ਵਰਗਿਆਂ, 92 ਸੀਟਾਂ ਲੈ ਗਏ, ਉਹਨਾਂ ਨੇ ਕੁਛ ਕੀਤਾ। ਹੁਣ ਵੀ ਭਗਵੰਤ ਮਾਨ ਹੀ ਜਿੱਤੀ ਹੈ ਜਿਮਨੀ ਚੋਣ ਤਰਨਤਾਰਨ ਵਾਲੀ, ਤੇ ਇਹਨਾਂ ਕੱਖ ਨਹੀਂ। ਜੇ ਪਹਿਲਾਂ ਨਹੀਂ ਕੁਛ ਕੀਤਾ ਤੇ ਹੁਣ ਜਿਮਨੀ ਚੋਣ ਵਾਲਾ ਕੀ ਕਰ ਲੇਗਾ? ਕੁਛ ਨਹੀਂ ਹੁੰਦਾ ਇਹਦੇ ਤੋਂ। ਇਹਨਾਂ ਨੇ ਫੋਕੇ ਵਾਅਦੇ ਕਰਨੇ ਸੀ ਬਾਈ ਜੀ, ਕਰਤੇ। ਤੇ ਤੁਹਾਡਾ ਧੰਨਵਾਦ, ਤੁਸੀਂ ਹਾਰ ਕੇ ਵੀ ਇਹ ਨਾ ਸ਼ੁਕਰਿਆਂ ਦਾ ਧੰਨਵਾਦ ਕਰਦੇ ਪਏ ਜੇ, ਇਹ ਨਾ ਸ਼ੁਕਰੇ ਬੰਦਿਆਂ ਦਾ ਜਿੰਨਾ ਕਰਕੇ ਤੁਹਾਡਾ ਵੀਰ ਜੇਲ੍ਹ 'ਚ ਬੈਠਾ।
ਹਾਂਜੀ ਬਾਦਲ ਸਾਹਿਬ, ਮੁੱਛਾਂ ਨੂੰ ਬਟਾ ਦੇ ਲਓ ਤੇ ਪੱਗ ਦਾ ਸਟਾਈਲ ਥੋੜਾ ਜਿਹਾ ਵੱਡੇ ਬਾਦਲ ਵਰਗਾ ਕਰ ਲਓ, ਕਿਉਂਕਿ ਆਉਣ ਵਾਲੀ ਸਰਕਾਰ 2027 ਦੇ ਵਿੱਚ ਆਪਣੀ ਹੈ। ਇਹ ਗੱਲ ਕਲੀਅਰ ਕੱਟ ਹੋ ਚੁੱਕੀ ਹੈ ਜਿਮਨੀ ਚੋਣਾਂ ਤੋਂ। ਤੁਸੀਂ ਇਹ ਦੇਖੋ, ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਿਆ ਪਿਆ ਸੀ, ਅਕਾਲੀ ਦਲ ਫਿਰ ਵੀ ਰਨਰ ਅਪ ਰਿਹਾ, ਸਿਰਫ 11-12 ਹਜ਼ਾਰ ਵੋਟਾਂ ਕੋਈ ਮਾਇਨੇ ਨਹੀਂ ਰੱਖਦੀਆਂ ਜਦੋਂ ਕਿ ਟੱਕਰ ਰੂਲਿੰਗ ਪਾਰਟੀ ਦੇ ਨਾਲ ਹੋਵੇ।
ਮੇਰਾ ਵੀਰ ਨਾ ਅੱਗੇ ਬੇਅਦਬੀਆਂ ਕਰਾ ਕੇ ਰੱਜੇ ਨਹੀਂ ਤੁਸੀਂ, ਦਿੰਨਾ ਪਿਆ ਤੂੰ ਬੈਠਾ ਪੰਪ ਉਹਨੂੰ। ਕੀ ਕਰ ਦੇਗਾ ਆ ਕੇ ਬਾਦਲ?
ਇਹ ਸੇਮ ਪੈਟਰਨ ਅਜਮਾ ਲਓ, ਇਹ ਪੱਗ ਬੰਨ੍ਹ ਲਓ ਠੋਕ ਕੇ, ਫਿਰ ਤੂੰ ਵੀ ਤੇਲ ਤੂਲ ਲਾ ਲਾ ਚੰਗਾ ਸਰੋਂ ਦਾ ਕਰਕੇ ਗਰਮ, ਹਲਦੀ ਪਾ ਕੇ ਵਿੱਚ, ਫਿਰ ਡਾਂਗਾਂ ਤੁਹਾਡੇ ਪੈਣੀਆਂ, ਐਵੇਂ ਪੈਣੀਆਂ ਨੇ। ਤੁਸੀਂ ਆਪ ਖਾਣ ਦੇ ਹੱਕਦਾਰ ਜੇ ਡਾਂਗਾਂ। ਫਿਰ ਪਿੱਟਿਆ ਨਾ ਨਾ ਕਰੋ ਜਦੋਂ ਡਾਂਗਾਂ ਵਰ੍ਹਦੀਆਂ ਹੁੰਦੀਆਂ ਧਰਨਿਆਂ 'ਚ, ਫਿਰ ਪਿੱਟਦੇ ਕਿਉਂ ਹੁੰਦੇ ਜੀ? ਜੇ ਤੁਹਾਨੂੰ ਅਕਲ ਨਹੀਂ ਆਈ, ਇੰਨਾ ਕੁਝ ਹੋ ਗਿਆ ਤੇ ਆਉਣੀ ਫਿਰ ਵੀ ਨਹੀਂ, ਜੋ ਮਰਜ਼ੀ ਕਰ ਲਓ, ਨਾ ਸ਼ੁਕਰਿਓ।
ਵੀ ਕਹਿੰਦਾ ਡਾਇਨਾਸੌਰ ਆ ਸਕਦੇ ਨੇ, ਅਕਾਲੀ ਦਲ ਨਹੀਂ ਆ ਸਕਦਾ। ਲਓ ਜੀ, ਡਾਇਨਾਸੌਰ ਦਾ ਤਾਂ ਪਤਾ ਨਹੀਂ, ਪਰ ਅਕਾਲੀ ਦਲ ਨੇ ਆਪਣਾ ਪਹਿਲਾ ਪੈਰ ਹੈ ਜਿਹੜਾ ਉਹ ਜਮਾ ਲਿਆ ਤਰਨਤਾਰਨ ਵੋਟਾਂ ਦੇ ਵਿੱਚ। ਇਹ ਗੱਲ ਕਲੀਅਰ ਹੋ ਗਈ ਕਿ ਆਉਂਦੀਆਂ 2027 ਦੀਆਂ ਵੋਟਾਂ ਦੇ ਵਿੱਚ ਮੁੱਖ ਮੰਤਰੀ ਬਣਨਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੇ।
ਡਾਇਨਾਸੌਰ, ਅਕਾਲੀ ਦਲ, ਇਹ ਗੱਲਾਂ ਵੱਖਰੀਆਂ, ਚੱਲ ਆਉਣ ਨਾ ਆਉਣ, ਪਰ ਤੇਰੀ ਸੋਚ ਦੱਸਦੀ ਏ ਵੀ ਨਾ ਤੈਨੂੰ ਕਿਸੇ ਦਾ ਦੁੱਖ ਤੇ ਨਾ ਦਰਦ। ਸਭ ਤੋਂ ਵੱਧ ਜਵਾਨੀ ਦਾ ਘਾਣ, ਸਿੱਖਾਂ ਦਾ ਘਾਣ ਕੀਤਾ ਨਾ, ਤੇ ਇਸੇ ਪਾਰਟੀ ਨੇ ਕੀਤਾ। ਲੱਗੀ ਸਮਝ? ਤੇ ਕੀ ਤੁਸੀਂ ਉਹਨੂੰ ਪੰਪ ਦੇਣਾ ਪਿਆ? ਤੈਨੂੰ ਕੀ ਉਹ ਘਰੇ ਆ ਕੇ ਬੈੱਡ ਤੇ ਬਹਿ ਕੇ ਰੋਟੀ ਦੇ ਜਾਏਗਾ? ਕਰਨਾ ਤੈਨੂੰ ਆਪ ਨੂੰ ਹੀ ਪੈਣਾ ਹੈ। ਉਹ ਚੱਜ ਦਾ ਬੰਦਾ ਕੋਈ ਚੁਣ ਲਿਆ ਕਰੋ, ਚੱਜ ਦੇ ਬੰਦੇ ਨੂੰ ਸੁਣ ਲਿਆ ਕਰੋ। ਬਾਦਲ ਬਾਦਲ ਭਜਾਈ ਫਿਰਦੇ ਹੁੰਦੇ ਜੇ ਪਿੱਛੇ ਕਾਫਲੇ 'ਚ ਗੱਡੀਆਂ। ਕੀ ਮਿਲਦਾ ਤੁਹਾਨੂੰ? ਤੁਹਾਡਾ ਹਾਲ, ਤੁਸੀਂ ਜੁੱਤੀਆਂ ਖਾਣ ਗਿੱਝੇ ਜੇ ਤੇ ਤੁਸੀਂ ਜੁੱਤੀਆਂ ਹੀ ਖਾਣੀਆਂ ਨੇ।
ਤਰਨਤਾਰਨ ਬਾਈ ਇਲੈਕਸ਼ਨ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਵੱਡੀ ਲੀਡ ਦੇ ਨਾਲ ਚੋਣ ਜਿੱਤੇ ਨੇ। ਜਿਨ੍ਹਾਂ ਨੇ ਪੰਥਕ ਹੋਣ ਦਾ ਢੋਲ ਵਜਾਇਆ ਸੀ, ਉਹਨਾਂ ਦਾ ਜਲੂਸ ਨਿਕਲਿਆ ਚੰਗੀ ਤਰ੍ਹਾਂ।
ਆ ਬੁੱਢੇ ਨੂੰ ਨਾ ਅਕਲ ਨਹੀਂ ਆ ਸਕਦੀ। ਤੂੰ ਗੋਲਕ ਚੋਰ ਸੀ ਤੇ ਗੋਲਕ ਚੋਰ ਹੀ ਰਹਿਣਾ। ਉਹ ਕਦੇ ਤਾਂ ਸਿੱਧਾ ਚੱਲ ਪਿਆ ਕਰ ਖਸਮਾ, ਕਦੇ ਤਾਂ ਹੱਕ 'ਚ ਬੋਲਿਆ ਕਰ, ਬਹਿ ਜਾਨਾ ਕੁਰਸੀ ਤੇ ਰੱਖ ਕੇ ਵੱਡਾ ਜਿਹਾ ਢਿੱਡ।
ਤੇ ਜਾਂ ਫਿਰ ਮਾਲਵੇ ਦੇ ਵਿੱਚੋਂ ਲੱਖੇ ਸਿਧਾਣੇ ਵਰਗੇ, ਭਾਨੇ ਵਰਗੇ, ਨਵਜੋਤ ਕੌਰ ਲੰਬੀ, ਇਹ ਲੋਕ ਉੱਥੇ ਗਏ ਸੀ।
ਉਹ ਨਾ ਜਾਗਦੀਆਂ ਜ਼ਮੀਰਾਂ ਵਾਲੇ ਸੀ ਤੇ ਜਾਗਦੀਆਂ ਜ਼ਮੀਰਾਂ ਵਾਲੇ ਹੀ ਜਾਂਦੇ ਹੁੰਦੇ ਨੇ ਇਹੋ ਜਿਹੇ ਕੰਮਾਂ 'ਚ। ਲੱਗੀ ਸਮਝ? ਤੇਰੇ ਵਰਗੇ ਗੋਲਕ ਚੋਰ ਨਹੀਂ ਜਾਂਦੇ ਹੁੰਦੇ, ਤੇਰੇ ਵਰਗੇ ਬਹਿ ਕੇ ਤੇ ਵੀਡੀਓ ਬਣਾ ਸਕਦੇ ਨੇ ਲੁਕ ਕੇ ਬਹਿ ਕੇ। ਲੱਗੀ ਸਮਝ? ਜਿਨ੍ਹਾਂ ਦੀਆਂ ਜਾਗਦੀਆਂ ਜ਼ਮੀਰਾਂ ਸੀ ਉਹ ਜਾ ਆਏ ਨੇ, ਉਹਨਾਂ ਹਿੱਸਾ ਪਾਤਾ।
ਪੰਥ ਪੰਥ ਦਾ ਜਿਹੜਾ ਢੋਲ ਵਜਾਇਆ ਸੀ, ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ।
ਤੂੰ ਕਹਿੰਦਾ ਪੰਥ ਪੰਥ ਦਾ ਢੋਲ ਵਜਾਇਆ ਤੇ ਹੋਰ ਕੀ ਕਰਦੇ ਫਿਰ? ਆਮ ਆਦਮੀ ਪਾਰਟੀ ਵੱਲ ਜਾਂਦੇ।
ਮੀਡੀਆ ਤੇ ਰੌਲਾ ਇਹੀ ਪੈਂਦਾ ਸੀ, ਇੱਕ ਤਰਫਾ ਹੋ ਜਾਊਗਾ ਜੀ, ਪੰਥ ਜਿੱਤ ਜੂਗਾ ਜੀ, ਤੇ ਹੁਣ ਤੁਹਾਡੇ ਮੁਤਾਬਕ ਪੰਥ ਹਾਰ ਗਿਆ ਉੱਥੇ।
ਪੰਥ ਹਾਰਦਾ ਹੀ ਤੇਰੇ ਵਰਗੇ ਦਗੜ ਦੱਲਿਆਂ ਕਰਕੇ ਆ, ਨਹੀਂ ਤਾਂ ਪੰਥ ਨੂੰ ਹਰਾਉਣ ਵਾਲਾ ਕੋਈ ਜੰਮਿਆ ਨਹੀਂ। ਸਿੱਖ ਹੀ ਸਿੱਖ ਨੂੰ ਮਾਰਦਾ। ਤੂੰ ਬਹਿਰੂਪੀਆ ਤੇ ਤੂੰ ਵੜਿਆ ਖੜਾ ਵਿੱਚ।
ਹਰਮੀਤ ਸਿੰਘ ਸੰਧੂ ਜਿੱਤੇ ਨੇ ਔਰ ਅਗਲਿਆਂ ਨੇ ਗਰਾਊਂਡ ਲੈਵਲ ਤੇ ਕੰਮ ਕੀਤਾ ਹੈ।
ਤੂੰ ਕਿਹਾ ਵੀ ਹਰਮੀਤ ਸਿੰਘ ਸੰਧੂ ਜਿੱਤੇ ਨੇ, ਤੇਰਾ ਪਤਾ ਲੱਗੀ ਜਾਂਦਾ ਨਾ ਵੀ ਤੂੰ ਦਗੜ ਦੱਲਾ ਹੀ ਹੈ। ਸੌਰੀ, ਇਹਨਾਂ ਨੂੰ ਮੈਂ ਗਾਲਾਂ ਕੱਢਦਾ ਪਿਆ ਮੇਰੇ ਸੁਣਨ ਵਾਲੇ ਸਰੋਤਿਆਂ ਨੂੰ ਵੀ ਕਈ ਵਾਰੀ ਘਰੇ ਤੁਸੀਂ ਲਾਈ ਹੁੰਦੀ ਵੀਡੀਓ, ਪਰ ਇਹੋ ਜਿਹਿਆਂ ਨੂੰ ਨਾ, ਇਹੋ ਜਿਹੇ ਬੁੱਢੇ ਜਿਹੜੇ ਦਾੜ੍ਹੀਆਂ ਰੱਖੀਆਂ ਜਿਨ੍ਹਾਂ, ਪੱਗਾਂ ਬੰਨ੍ਹੀਆਂ ਨੇ ਤੇ ਸ੍ਰੀ ਸਾਹਿਬ ਪਾਏ ਨੇ ਤੇ ਗੱਲਾਂ ਇਹ ਕਰਦੇ ਆ, ਟੱਟੂ ਸਰਕਾਰ ਦੇ ਬਣ ਕੇ ਚੱਲਦੇ ਨੇ। ਕਿੱਡੀ ਤੂੰ ਇੱਜ਼ਤ ਦਿੰਨਾ ਪਿਆ ਉਹਨੂੰ, ਗਰਾਊਂਡ ਲੈਵਲ ਤੇ ਕੰਮ ਕੀਤਾ। ਸਾਰਿਆਂ ਨੂੰ ਪਤਾ ਹੁੰਦਾ ਵੀ ਜਿਮਨੀ ਚੋਣ 'ਚ ਤਾਂ ਜਿਹਦੀ ਸਰਕਾਰ ਏ ਤੇ ਜਿੱਤਣਾ 100% ਚਾਂਸ ਹੁੰਦਾ ਵੀ ਜਿੱਤਣਾ ਉਹਨੇ। ਤੇ ਬਾਕੀ ਇਹ ਤਰਨਤਾਰਨ ਵਾਲਿਆਂ ਨੇ ਕਸਰ ਕੱਢਤੀ। ਤੇ ਹੁਣ ਲਾਸਟ 'ਚ ਤਾਂ ਮੈਂ ਬਈ ਇਹੀ ਕਹਿਣਾ ਚਾਹੂੰਗਾ ਵੀ ਸਿੱਧੀ ਤੇ ਸਪਸ਼ਟ ਗੱਲ ਹੈ, ਤੁਹਾਡੇ ਸਿਰ ਸਾਰੀ ਉਮਰ ਦਾ ਹੁਣ ਲਾਂਭਾ ਰਹਿਣਾ ਜੀ ਤਰਨਤਾਰਨ ਵਾਲਿਓ, ਵੀ ਤੁਸੀਂ ਇਹ ਸਭ ਤੋਂ ਘਟੀਆ ਕੰਮ ਕੀਤਾ ਹੈ। ਸਭ ਤੋਂ ਘਟੀਆ ਕੰਮ ਤੁਸੀਂ ਇਹ ਹੀ ਕੀਤਾ ਵੀ ਜਿਹੜਾ ਤੁਸੀਂ ਮਨਦੀਪ ਸਿੰਘ ਨੂੰ ਜਿਤਾ ਨਹੀਂ ਸਕੇ। ਤੁਹਾਡੀ ਯਾਰ ਮੈਂਟੈਲਿਟੀ ਉੱਥੇ ਖੜੀ ਹੈ ਫਿਰ ਵੀ ਜੁੱਤੀਆਂ ਖਾਣੀਆਂ ਤੇ ਖਾਧੀ ਚੱਲੋ।